ਹੁਣ ਨਵੇਂ ਟਾਇਰ ਪਾਉਣ ਦੀ ਲੋੜ ਨਹੀਂ, ਹੁਣ 250 ਰੁਪਏ ਪਰ ਕਿੱਲੋ ਤੁਸੀਂ ਟਾਇਰ ਖਰੀਦ ਸਕਦੇ ਹੋ, ਬਿਲਕੁਲ ਵਧੀਆ। ਔਰ ਸ਼ਰਮਾ ਟਾਇਰਸ ਤੇ ਅਸੀਂ ਪਹੁੰਚੇ ਹਾਂ ਫਿਰੋਜ਼ਪੁਰ ਸਤੀਏ ਵਾਲਾ, ਜਿੱਥੇ ਕਿ ਹੁਣ ਪਹਿਲੀ ਵਾਰ ਫਿਰੋਜ਼ਪੁਰ ਦੇ ਵਿੱਚ ਪੁਰਾਣੇ ਟਾਇਰ ਤੋਲ ਕੇ ਮਿਲਣਗੇ, ਜਾਣੀ ਕਿ 250 ਰੁਪਏ ਕਿੱਲੋ। ਨਵੇਂ ਬਹੁਤ ਮਹਿੰਗੇ ਨੇ, ਪਰ ਪੁਰਾਣੇ ਬਿਲਕੁਲ ਨਵਿਆਂ ਵਰਗੇ ਟਾਇਰ ਤੁਹਾਨੂੰ ਮਿਲਣਗੇ, 85 ਤੋਂ 95% ਟਾਇਰ। ਸ਼ਰਮਾ ਬਾਈ ਸਾਡੇ ਕੋਲੇ ਮੌਜੂਦ ਆ। ਸ਼ਰਮਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ
ਸ਼ਰਮਾ ਜੀ, ਕਹਿੰਦੇ ਬਾਹਰ ਲਿਖਿਆ ਵੀ 85 ਤੋਂ 95% ਗੁੱਡੀ ਵਾਲੇ ਨਵਿਆਂ ਵਰਗੇ ਟਾਇਰ।
ਬਿਲਕੁਲ ਜੀ, ਇੱਥੇ 85 ਤੋਂ 95%, ਕੋਈ ਵੀ ਆ ਕੇ ਕਹਿ ਦੇ ਵੀ ਇੱਥੇ ਗੁੱਡੀ ਕੱਢਿਆ ਟਾਇਰ ਹੈ ਜਾਂ ਕੋਈ ਵੀ ਟਾਇਰ ਹੈ, ਇਹੋ ਜਿਹਾ ਕੋਈ ਟਾਇਰ ਨਹੀਂ ਹੈਗਾ। ਸਿਰਫ ਸਾਡੇ ਬਾਹਰੋਂ ਟਾਇਰ ਹੁੰਦੇ ਆ, ਇੰਪੋਰਟ ਹੁੰਦੇ ਆ ਸਿਰਫ, ਤੇ ਉੱਥੋਂ ਕੰਟੇਨਰ ਰਾਹੀਂ ਅਸੀਂ ਲੈ ਕੇ ਆਉਂਦੇ ਆ, ਤੇ 85 ਤੋਂ 95% ਟਾਇਰ ਹੋਣਗੇ।
250 ਰੁਪਏ ਕਿੱਲੋ ਹੀ?
250 ਰੁਪਏ ਕਿੱਲੋ ਜੀ, ਇੱਕ ਰੇਟ ਰੱਖਿਆ ਜੀ, 250 ਰੁਪਏ ਕਿੱਲੋ।
ਸਬਜ਼ੀ ਤਾਂ ਵੇਖੀ ਸੀ ਵੀ ਤੋਲ ਕੇ ਮਿਲਦੀ ਹੈ ਨਾ, 100 ਰੁਪਏ ਕਿੱਲੋ, 50 ਰੁਪਏ, ਪਰ ਟਾਇਰ ਮੈਂ ਪਹਿਲੀ ਵਾਰ ਵੇਖੇ ਫਿਰੋਜ਼ਪੁਰ 'ਚ ਵੀ 250 ਰੁਪਏ ਕਿੱਲੋ ਤੋਲ ਕੇ।
ਬਸ ਜੀ, ਲਾਤੇ ਟਾਇਰ ਹੁਣ ਫਿਰੋਜ਼ਪੁਰ ਦੇ ਵਿੱਚ 250 ਰੁਪਏ ਕਿੱਲੋ ਵਿਕਣਗੇ ਜੀ। ਹਾਂਜੀ।
ਆਹ ਬੜੀ ਵਧੀਆ ਵਧੀਆ ਗੁੱਡੀ ਦਿਖ ਰਹੀ ਆ, ਸਾਰੇ ਹੀ ਐਵੇਂ ਇਸੇ ਗੁੱਡੀ ਦੇ ਆ?
ਸਾਰੇ ਇਸੇ ਗੁੱਡੀ ਦਾ, 80 ਤੋਂ ਲੈ ਕੇ 90, 95%, ਕੋਈ 100% ਪੂਰਾ ਹੀ ਨਵਾਂ ਟਾਇਰ, ਕੋਈ ਟਾਇਰ ਇਹੋ ਜਿਹੇ ਵੀ ਆ ਵਿੱਚ।
ਦਿਖਾਓਗੇ ਜੀ ਕੋਈ ਇੱਕ ਅੱਧਾ ਪੀਸ ਮੰਨ ਲਓ ਟਾਇਰ ਦਾ ਕਿਸੇ ਚੋਂ ਵੀ ਕੋਈ? ਇਹ ਕਾਹਦਾ ਟਾਇਰ ਆ?
ਆਹ ਵੇਖੋ ਜੀ, ਇਹ ਆਪਣਾ ਹੈਗਾ, ਇਹ ਡਸਟਰ ਦਾ ਟਾਇਰ ਹੈ।
ਹਾਂ।
ਤੇ ਵੇਖੋ, ਬਿਲਕੁਲ ਨਵਾਂ ਪਿਆ ਹੋਇਆ ਟਾਇਰ, 95% ਗੁੱਡੀ।
ਇਹ ਚਾਰੋਂ ਟਾਇਰ ਮਿਲ ਜਾਣਗੇ?
ਚਾਰੋਂ ਟਾਇਰ ਮਿਲ ਜਾਣਗੇ ਜੀ। ਜੇ ਤੁਸੀਂ ਇੱਕ ਟਾਇਰ ਨਵਾਂ ਪਾਉਂਦੇ ਜੇ ਨਾ, ਤੇ ਇੱਕ ਟਾਇਰ ਦੇ ਆਪਾਂ ਨੂੰ ਚਾਰ ਟਾਇਰ, ਚਾਰੇ ਟਾਇਰ ਨਵਾਂ ਪੈ ਜਾਣਗੇ ਆਪਾਂ ਨੂੰ।
ਯਾਨੀ ਕਿ ਨਵਾਂ ਟਾਇਰ ਜਿੰਨੇ ਦਾ ਇੱਕ ਪੈਂਦਾ ਏ, ਓਨੇ 'ਚ ਚਾਰੇ ਤੋਲ ਕੇ ਬੰਨੇ।
ਓਨੇ 'ਚ ਆਪਾਂ ਚਾਰੇ ਪਾ ਦਿਆਂਗੇ ਤੋਲ ਕੇ ਜੀ। ਹਾਂਜੀ।
ਬਿਲਕੁਲ, ਬਹੁਤ ਵਧੀਆ ਇਹ ਸੌਦਾ ਆਪਾਂ ਕਹਿ ਸਕਦੇ ਹਾਂ। ਔਰ ਜਿਵੇਂ ਮੰਨ ਲਓ ਵੱਡੀਆਂ ਗੱਡੀਆਂ ਨੇ, ਮਹਿੰਗੇ ਟਾਇਰ ਹੁੰਦੇ ਆ, ਫੋਰਚੂਨਰ ਹੋ ਗਈ, ਨੋਵਾ ਹੋ ਗਈ ਜਾਂ ਹੋਰ ਵੱਡੀਆਂ ਲਗਜ਼ਰੀ ਗੱਡੀਆਂ ਹੋ ਗਈਆਂ, ਉਹਨਾਂ ਦੇ ਟਾਇਰ ਵੀ ਹੈਗੇ ਆ?
ਸਾਰਿਆਂ ਦੇ 250 ਰੁਪਏ ਤੋਲ ਕੇ, ਸਭ ਗੱਡੀਆਂ ਦੇ, A ਤੋਂ ਲੈ ਕੇ Z ਤੱਕ ਸਾਰੀਆਂ ਗੱਡੀਆਂ ਦੇ ਟਾਇਰ ਆ ਆਪਣੇ ਕੋਲ, ਤੇ ਸਾਰੇ 250 ਰੁਪਏ ਕਿੱਲੋ ਤੋਲ ਕੇ ਜੀ।
ਥੋੜ੍ਹੇ ਜਿਹਾ ਦਿਖਾਓਗੇ ਪਿੱਛੇ ਟਾਇਰ ਕਿੰਨੇ ਕੁ ਪਏ ਆ? ਆਜੋ, ਤੁਹਾਨੂੰ ਸਾਰੇ ਹੀ ਟਾਇਰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕੋਈ ਇਹ ਗੁੱਡੀ ਗੱਡੀ ਕੱਢੀ ਵਾਲਾ ਤਾਂ ਨਹੀਂ ਕੋਈ ਹੁੰਦਾ?
ਨਾ ਨਾ, ਗੁੱਡੀ ਕੱਢਿਆ ਕੋਈ ਟਾਇਰ ਨਹੀਂ ਹੈਗਾ ਜੀ, ਕੋਈ ਵੀ ਸਾਬਤ ਕਰ ਦੇ ਗੁੱਡੀ ਕੱਢਿਆ, ਬਿਲਕੁਲ ਸਾਰੇ ਓਰੀਜਨਲ ਟਾਇਰ ਏ। ਤੇ ਆਹ ਵੇਖੋ, 14 ਨੰਬਰ, 15 ਨੰਬਰ, 12 ਤੋਂ ਲੈ ਕੇ 20 ਨੰਬਰ ਤੱਕ ਆਪਣੇ ਕੋਲ ਟਾਇਰ ਨੇ ਸਾਰੇ, ਤੇ ਸਾਰੇ ਟਾਇਰ 90 ਤੋਂ 95% ਨੇ।
ਤਾਂ ਬਿਲਕੁਲ ਇਹ ਫਿਰੋਜ਼ਪੁਰ ਦੇ ਸਤੀਏ ਵਾਲਾ, ਫਿਰੋਜ਼ਪੁਰ ਜੀਰਾ ਰੋਡ ਤੇ ਸਤੀਏ ਵਾਲੇ ਦੇ ਵਿੱਚ ਬਿਲਕੁਲ ਚੌਂਕ ਦੇ ਵਿੱਚ ਸ਼ਰਮਾ ਟਾਇਰਸ 250 ਰੁਪਏ ਕਿੱਲੋ ਲੈ ਕੇ ਆਏ ਆ। ਆਹ ਵੇਖ ਲਓ, ਤੁਹਾਨੂੰ ਸ਼ਾਇਦ ਲੱਗਦਾ ਹੋਊ ਵੀ ਇਹਨਾਂ ਤੋਂ ਕਾਗਜ਼ ਲੱਥਾ ਔਰ ਉਸ ਤੋਂ ਬਾਅਦ ਬਸ ਥੋੜ੍ਹੀ ਬਹੁਤੀ ਮਿੱਟੀ ਲੱਗੀ। ਵਾਕਈ ਕਾਗਜ਼ ਲੱਥੇ ਵਾਲੇ ਟਾਇਰ ਹੀ ਲੱਗਦੇ ਆ, ਕਿਉਂਕਿ ਬਿਲਕੁਲ ਨਵੇਂ, ਗੁੱਡੀ ਗੱਡੀ ਕੱਢੀ ਵਾਲੀ ਕੋਈ ਚੱਕਰ ਨਹੀਂ ਵੀ ਕੋਈ ਗੁੱਡੀ ਕੱਢੀ ਆ ਨਾ, ਬਿਲਕੁਲ ਨਵੇਂ ਟਾਇਰ ਨੇ। ਔਰ ਇਸ ਤੋਂ ਬਾਅਦ ਸ਼ਰਮਾ ਜੀ, ਅਲਾਈ ਵੀਲ ਵੀ ਰੱਖੇ ਨੇ, ਨਵੇਂ ਨੇ ਕਿ ਪੁਰਾਣੇ ਨੇ?
ਹਾਂਜੀ ਹਾਂਜੀ, ਬਿਲਕੁਲ ਅਲਾਈ ਵੀਲ ਰੱਖੇ ਹੋਏ ਆ। ਅਲਾਈ ਵੀਲ ਥੋੜ੍ਹੇ ਜਿਹੇ ਬਸ ਚੱਲੇ ਪੁਰਾਣੇ, ਪਰ ਨਵੇਂ ਵਰਗੇ ਆ। ਤੇ ਇਹ ਵੀ ਆਪਾਂ ਨੂੰ ਕੋਲ 12 ਤੋਂ ਲੈ ਕੇ 20 ਇੰਚੀ ਤੱਕ ਪਏ ਅਲਾਈ, ਜਿਹੜੇ ਮਰਜ਼ੀ ਪਵਾਓ ਜੀ ਟਾਇਰ। ਹਾਂਜੀ।
ਇਹ ਤਾਂ ਰੇਟ ਮੁਤਾਬਕ ਹੋਣਗੇ, ਤੋਲ ਕੇ ਤਾਂ ਨਹੀਂ?
ਹਾਂਜੀ, ਨਹੀਂ, ਇਹ ਤੋਲ ਕੇ ਨਹੀਂ, ਇਹ ਰੇਟ ਮੁਤਾਬਕ ਹੈ, ਪਰ ਥੋੜ੍ਹਾ ਜਿਹਾ ਫਰਕ ਹੈ ਲੋਕਾਂ ਨਾਲੋਂ, ਸ਼ਹਿਰ ਨਾਲੋਂ, ਜਿਹੜੇ ਬਾਜ਼ਾਰ ਹੈ ਉਹਨਾਂ ਨਾਲੋਂ ਆਪਣੇ ਰੇਟ ਦਾ ਫਿਰ ਵੀ ਫਰਕ ਹੈ।
ਅੱਛਾ ਸ਼ਰਮਾ ਜੀ, ਇੱਕ ਚੀਜ਼ ਹੋਰ ਆ, ਮੰਨ ਲਓ ਇਹ ਨਵੇਂ ਵੀ ਰੱਖੇ ਕੁਝ ਟਾਇਰ ਤੁਸੀਂ ਇੱਥੇ, ਜਿਵੇਂ ਮੋਟਰਸਾਈਕਲਾਂ ਦੇ?
ਹਾਂਜੀ, ਮੋਟਰਸਾਈਕਲ, ਸਕੂਟਰੀਆਂ ਦੇ ਤੇ ਇਹ ਚੀਜ਼ਾਂ ਦੇ ਆਪਾਂ ਨਵੇਂ ਟਾਇਰ ਰੱਖੇ ਹੋਏ ਆ ਤੇ ਇਹ ਨਹੀਂ ਤੋਲ ਕੇ ਦੇਈਦੇ, ਤੇ ਬਾਕੀ ਸਾਰੇ ਗੱਡੀਆਂ ਦੇ A ਤੋਂ ਲੈ ਕੇ Z ਤੱਕ ਸਾਰਾ ਤੋਲ ਕੇ ਦੇਈਦਾ।
ਅੱਛਾ ਬਾਈ ਜੀ, ਇੱਕ ਚੀਜ਼ ਹੋਰ ਆ, ਕਈ ਵਾਰ ਬੰਦੇ ਦੇ ਅਲਾਏ ਵੀਲ ਗੱਡੀ ਦੇ ਹੁੰਦੇ ਨੇ ਚਾਰੇ, ਔਰ ਮੁੰਡੇ ਸ਼ੌਂਕ 'ਚ ਕਹਿੰਦੇ ਵੀ ਚੱਲ ਯਾਰ ਵੀ ਅਲਾਏ ਵੀਲ ਵੀ ਚਾਰੇ ਬਦਲੇ ਜਾਣ, ਟਾਇਰ ਵੀ ਨਵਿਆਂ ਵਰਗੇ ਮਿਲ ਜਾਣ, ਤੇ ਪੁਰਾਣੇ ਅਸੀਂ ਕਿਹਨੂੰ ਦਈਏ, ਉਹ ਰੱਖ ਕੇ ਤੇ ਉਹ ਹੋ ਜਾਂਦਾ ਕੰਮ ਮਤਲਬ?
ਹਾਂਜੀ, ਹਾਂਜੀ ਹਾਂਜੀ, ਹਾਂ ਬਿਲਕੁਲ ਜੀ, ਆਪਾਂ ਪੂਰੀ ਸੈਟਲਮੈਂਟ ਕਰਾਂਗੇ। ਕੋਈ ਵੀ ਟਾਇਰ ਲੈ ਕੇ ਆਵੇ, ਲਾਏ ਲੈ ਕੇ ਆਵੇ, ਸਾਡੇ ਪਸੰਦ ਜਿਹੜਾ ਵੀ ਟਾਇਰ ਲਾਏ ਹੁੰਦਾ ਆਪਾਂ ਉਹ ਉਹਨਾਂ ਨੂੰ ਪਾ ਕੇ ਦਿਆਂਗੇ। ਟਾਇਰ ਦਿਆਂਗੇ 250 ਰੁਪਏ ਕਿੱਲੋ ਤੇ ਆ ਵੀ ਆਪਾਂ ਮਤਲਬ ਵਧੀਆ ਜਾਇਜ਼ ਰੇਟ ਤੇ ਲਾ ਕੇ ਆਪਾਂ ਅਲਾਏ ਵੀਲ ਵੀ ਉਹਨਾਂ ਨੂੰ ਗੱਡੀ ਤਿਆਰ ਕਰ ਦਿਆਂਗੇ।
ਸ਼ਰਮਾ ਜੀ, ਇੱਕ ਵੀਡੀਓ ਵੇਖਣ ਵਾਲਿਆਂ ਵਾਸਤੇ ਅਸੀਂ ਆਫਰ ਦਿੰਨੇ ਹੁੰਨੇ ਆ, ਪਰ ਤੁਸੀਂ ਮੈਨੂੰ ਵੈਸੇ ਪਹਿਲਾਂ ਵੀ ਕਿਹਾ ਸੀ ਵੀਡੀਓ ਚੱਲਣ ਤੋਂ ਵੀ 250 ਰੁਪਏ ਕਿੱਲੋ ਤੋਂ ਅਸੀਂ ਨਹੀਂ ਘਟਾਉਂਦੇ, ਪਰ ਮੈਂ ਫਿਰ ਵੀ ਤੁਹਾਨੂੰ ਕਹਿੰਦਾ ਆਫਰ ਦੱਸੋ ਕੀ ਦੇਣੀ ਜਿਹੜੇ ਵੀਡੀਓ ਵੇਖ ਰਹੇ ਨੇ ਦੋਸਤ, ਜਿਹੜੇ ਵੀਡੀਓ ਵੇਖ ਕੇ ਇੱਥੇ ਆਉਣਗੇ, ਕਿਉਂਕਿ ਸੌਦਾ ਬੜਾ ਫਾਇਦੇ ਵਾਲਾ ਔਰ ਨਜ਼ਾਰਿਆਂ ਵਾਲਾ ਤੁਹਾਨੂੰ ਦਿੱਤਾ ਇਹ, ਕਿਉਂਕਿ 250 ਰੁਪਏ ਕਿੱਲੋ ਕਿਤੋਂ ਵੀ ਨਹੀਂ ਟਾਇਰ ਲੱਭਦਾ।
ਹਾਂਜੀ ਹਾਂਜੀ ਹਾਂਜੀ।
ਇੱਕ ਜਿੰਨੇ ਦਾ ਨਵਾਂ ਪੈਣਾ ਉਨੇ ਉਦੋਂ ਵੀ ਘੱਟ ਰੇਟ ਦੇ ਚਾਰੇ ਪੈ ਜਾਣੇ ਆ, 80, 85, 90% ਗੁੱਡੀ ਵਾਲੇ, ਗਰੰਟੀ ਵੀ ਨਾਲ ਦੇ ਦੇਣੀ ਆ।
ਗਰੰਟੀ ਵੀ ਵੀਰ ਜੀ, ਕੋਈ 10 ਦਿਨ, 15 ਦਿਨ, ਮਹੀਨਾ ਕੋਈ ਵੀ ਪ੍ਰੋਬਲਮ ਆਉਂਦੀ ਸਾਡੇ ਕੋਲ ਆਏ, ਅਸੀਂ ਤਾਂ ਚੈੱਕ ਕਰਕੇ ਦੇਵਾਂਗੇ ਟਾਇਰ ਬਿਲਕੁਲ। ਤੇ ਕੋਈ ਵੀ ਤੁਹਾਡੀ ਵੀਡੀਓ ਵੇਖ ਕੇ ਆਉਂਦਾ, ਆਫਰ ਬਿਲਕੁਲ ਦੀ ਆਫਰ ਦਿੰਦੇ ਆ।
ਆਫਰ ਦਿਓ, ਦੇਣੀ ਪੈਣੀ ਆਫਰ।
ਕੋਈ ਵੀ ਤੁਹਾਡੀ ਵੀਡੀਓ ਦੇਖ ਕੇ ਆਉਂਦਾ, 2 ਟਾਇਰ ਲੈਂਦਾ, 4 ਟਾਇਰ ਲੈਂਦਾ, ਉਹਨੂੰ ਪਰ ਟਾਇਰ 100 ਰੁਪਈਆ ਲੈਸ ਕਰਾਂਗੇ ਜੀ।
ਪਰ ਟਾਇਰ 100 ਰੁਪਏ।
ਪਰ ਟਾਇਰ 100 ਰੁਪਈਆ ਲੈਸ ਕਰ।
ਲਓ ਜੀ, 250 ਰੁਪਏ ਕਿੱਲੋ ਤੁਹਾਨੂੰ ਮਿਲ ਗਏ ਤੋਲ ਕੇ। ਉਸ ਤੋਂ ਬਾਅਦ ਤੁਸੀਂ 2 ਟਾਇਰ, 3 ਟਾਇਰ, 4 ਟਾਇਰ, 5 ਟਾਇਰ ਜਿੰਨੇ ਵੀ ਲੈ ਲਏ, ਪਰ ਟਾਇਰ ਸ਼ਰਮਾ ਜੀ ਕਹਿੰਦੇ ਦਿਲ ਖੋਲ ਕੇ ਕਹਿਤਾ ਵੀ 100 ਰੁਪਈਆ ਪਰ ਟਾਇਰ ਮੈਂ ਫਿਰ ਵੀ ਲੈਸ ਕਰ ਦਿਆਂਗਾ।
ਹਾਂਜੀ, ਲੈਸ ਕਰ ਦਿਆਂਗੇ।
ਤੁਹਾਨੂੰ ਫਾਇਦਾ ਹੋਏਗਾ, ਤੁਹਾਡਾ ਤਾਂ ਨਹੀਂ ਨੁਕਸਾਨ।
ਨਹੀਂ ਨਹੀਂ, ਬਿਲਕੁਲ ਆਪਣਾ ਸਾਰੇ ਫਿਰੋਜ਼ਪੁਰ ਦਾ ਵਧੀਆ ਹੋਣਾ ਚਾਹੀਦਾ ਜੀ, ਆਪਣਾ ਵੀ ਉਹਦੇ ਵਿੱਚ ਕੋਈ ਗੱਲ ਨਹੀਂ, ਬਚਦਾ ਬਚੀ ਜਾਂਦਾ ਥੋੜ੍ਹਾ ਬਹੁਤ ਆਪਾਂ ਨੂੰ ਵੀ ਵਿੱਚ।
ਇਲਾਕੇ ਦੇ ਵਿੱਚ ਪਹਿਲੀ ਸ਼ਾਪ।
ਹਾਂ, ਆਪਣੇ ਫਿਰੋਜ਼ਪੁਰ 'ਚ 250 ਰੁਪਏ ਵਾਲੀ ਪਹਿਲੀ ਸ਼ੋਪ ਆ, ਆਪਾਂ ਹੀ ਖੋਲ੍ਹੀ ਆ।
ਅੱਛਾ, ਵੀਡੀਓ ਤੋਂ ਬਾਅਦ ਲੋਕਾਂ ਨੇ ਟਾਇਰ ਬਹੁਤ ਖਰੀਦਣ ਆਉਣਾ, ਮੈਨੂੰ ਇਹ ਦੱਸੋ ਵੀ ਪਿਆ ਮਾਲ ਕਿੰਨਾ ਕੁ, ਬਸ ਇੰਨਾ ਕੀ ਆ?
ਮੈਂ ਨਾ ਜੀ ਆਉਣ ਸਹੀ, ਆਪਣੇ ਕੋਲ ਵਾਧੂ ਗਡਾਊਨ ਭਰਿਆ ਪਿਆ ਪੂਰਾ ਫੁੱਲ ਇੱਕ ਕੰਟੇਨਰ ਦਾ, ਤੇ ਮਾਲ ਤਾਂ ਆਪਾਂ ਮੁੱਕਣ ਹੀ ਨਹੀਂ ਦਿੰਦੇ ਗੇ, ਆਪਾਂ ਵਾਧੂ ਪਿਆ ਰੱਬ ਦੀ ਕਿਰਪਾ।
ਇਹ ਵੀ ਸਾਰਾ ਨਵਾਂ ਹੀ ਆਇਆ ਮਾਲ ਜਾਂ ਚੰਗਾ ਚੰਗਾ ਵੇਚ ਲਿਆ?
ਨਾ ਨਾ ਜੀ, ਬਿਲਕੁਲ ਨਵਾਂ ਮਾਲ, ਫਰੈਸ਼ ਮਾਲ ਤੁਹਾਡੇ ਸਾਹਮਣੇ ਅੱਜ ਫਰੈਸ਼ ਆਇਆ, ਤੁਹਾਨੂੰ ਤਾਂ ਸੱਦਿਆ ਅੱਜ ਵੀ ਅੱਜ ਸਾਡੇ ਕੋਲ ਫਰੈਸ਼ ਮਾਲ ਆਇਆ, ਉਹ ਵੀ ਗਡਾਊਨ ਦੇ ਵਿੱਚ ਫੁੱਲ ਭਰਿਆ ਪਿਆ।
ਲੋਕੇਸ਼ਨ ਇਹਦੀ ਸਤੀਏ ਵਾਲਾ ਹੀ ਵੱਜਦੀ ਹੈ ਨਾ?
ਹਾਂ, ਨੀਅਰ ਮਠਾੜੂ ਏਜੰਸੀ, ਸਤੀਏ ਵਾਲਾ ਚੌਂਕ। ਹਾਂਜੀ
ਤਾਂ ਬਿਲਕੁਲ ਥੱਲੇ ਨੰਬਰ ਵੀ ਤੁਹਾਨੂੰ ਦੇ ਦਿੰਨੇ ਆ, ਕਾਲ ਕਰਕੇ ਵੀ ਗੱਲ ਕਰ ਸਕਦੇ ਹੋ ਬਾਈ ਦੇ ਨਾਲ, ਇੱਥੇ ਵਿਜ਼ਿਟ ਵੀ ਕਰ ਸਕਦੇ ਹੋ, ਤਸੱਲੀ ਪੂਰੀ ਕਰ ਸਕਦੇ ਹੋ। ਟਾਇਰਾਂ ਦੀ ਗਡਾਊਨ ਪੂਰੇ ਬਾਈ ਕੋਲੇ ਭਰੇ ਪਏ ਆ, ਵਾਧੂ ਟਾਇਰ ਪਏ ਆ, ਔਰ ਵਾਕਿਆ ਹੀ 80, 85, 90% ਟਾਇਰ ਬਿਲਕੁਲ ਨਵਿਆਂ ਵਰਗੇ ਆ। 250 ਰੁਪਏ ਕਿੱਲੋ ਆ ਔਰ ਆਫਰ ਨਾਲ 100 ਰੁਪਈਆ ਪਰ ਟਾਇਰ ਲੈਸ ਕਰਤਾ, ਔਰ ਪਹਿਲੀ ਵਾਰ ਫਿਰੋਜ਼ਪੁਰ ਦੇ ਵਿੱਚ ਹੋਇਆ। ਇੱਕ ਦੋ ਜ਼ਿਲ੍ਹਿਆਂ 'ਚ ਤਾਂ ਮੈਂ ਸੁਣਿਆ ਸੀ, ਪਰ ਫਿਰੋਜ਼ਪੁਰ 'ਚ ਪਹਿਲੀ ਵਾਰ ਹੋਇਆ ਹੈ। ਹੁਣ ਤੁਸੀਂ ਵਹੀਕਲ ਚੱਕੋ ਤੇ ਪਹੁੰਚੋ ਇਸ ਸ਼ਾਪ ਤੇ, ਚੈੱਕ ਕਰੋ, ਗਰੰਟੀ ਲਓ ਹਰੇਕ ਚੀਜ਼ ਵੱਲੋਂ। ਬਾਈ ਸ਼ਰਮਾ ਕਹਿੰਦਾ ਵੀ ਮੈਂ ਬਿਲਕੁਲ ਬੰਦੇ ਨੂੰ ਸੰਤੁਸ਼ਟ ਕਰਕੇ ਇੱਥੋਂ ਭੇਜੂੰਗਾ। ਬਾਕੀ ਥੱਲੇ ਨੰਬਰ ਲਿਖਿਆ, ਐਡਰੈਸ ਆ, ਇੱਥੇ ਪਹੁੰਚ ਕੇ ਪੂਰੀ ਜਾਣਕਾਰੀ ਤੁਸੀਂ ਇਹਨਾਂ ਤੋਂ ਲੈ ਸਕਦੇ ਹੋ। ਹੁਣ ਨਵੇਂ ਟਾਇਰ ਪਾਉਣ ਦੀ ਲੋੜ ਨਹੀਂ, ਹੁਣ 250 ਰੁਪਏ ਪਰ ਕਿੱਲੋ ਤੁਸੀਂ ਟਾਇਰ ਖਰੀਦ ਸਕਦੇ ਹੋ, ਬਿਲਕੁਲ ਵਧੀਆ। ਔਰ ਸ਼ਰਮਾ ਟਾਇਰਸ ਤੇ ਅਸੀਂ ਪਹੁੰਚੇ ਹਾਂ ਫਿਰੋਜ਼ਪੁਰ ਸਤੀਏ ਵਾਲਾ, ਜਿੱਥੇ ਕਿ ਹੁਣ ਪਹਿਲੀ ਵਾਰ ਫਿਰੋਜ਼ਪੁਰ ਦੇ ਵਿੱਚ ਪੁਰਾਣੇ ਟਾਇਰ ਤੋਲ ਕੇ ਮਿਲਣਗੇ, ਜਾਣੀ ਕਿ 250 ਰੁਪਏ ਕਿੱਲੋ। ਨਵੇਂ ਬਹੁਤ ਮਹਿੰਗੇ ਨੇ, ਪਰ ਪੁਰਾਣੇ ਬਿਲਕੁਲ ਨਵਿਆਂ ਵਰਗੇ ਟਾਇਰ ਤੁਹਾਨੂੰ ਮਿਲਣਗੇ, 85 ਤੋਂ 95% ਟਾਇਰ। ਸ਼ਰਮਾ ਬਾਈ ਸਾਡੇ ਕੋਲੇ ਮੌਜੂਦ ਆ। ਸ਼ਰਮਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ
ਸ਼ਰਮਾ ਜੀ, ਕਹਿੰਦੇ ਬਾਹਰ ਲਿਖਿਆ ਵੀ 85 ਤੋਂ 95% ਗੁੱਡੀ ਵਾਲੇ ਨਵਿਆਂ ਵਰਗੇ ਟਾਇਰ।
ਬਿਲਕੁਲ ਜੀ, ਇੱਥੇ 85 ਤੋਂ 95% ਕੋਈ ਵੀ ਆ ਕੇ ਕਹਿ ਦੇ ਵੀ ਇੱਥੇ ਗੁੱਡੀ ਕੱਢਿਆ ਟਾਇਰ ਹੈ ਜਾਂ ਕੋਈ ਵੀ ਟਾਇਰ ਹੈ, ਇਹੋ ਜਿਹਾ ਕੋਈ ਟਾਇਰ ਨਹੀਂ ਹੈਗਾ। ਸਿਰਫ ਸਾਡੇ ਬਾਹਰੋਂ ਟਾਇਰ ਹੁੰਦੇ ਆ, ਇੰਪੋਰਟ ਹੁੰਦੇ ਆ ਸਿਰਫ, ਤੇ ਉੱਥੋਂ ਕੰਟੇਨਰ ਰਾਹੀਂ ਅਸੀਂ ਲੈ ਕੇ ਆਉਂਦੇ ਆ, ਤੇ 85 ਤੋਂ 95% ਟਾਇਰ ਹੋਣਗੇ।
250 ਰੁਪਏ ਕਿੱਲੋ ਹੀ?
250 ਰੁਪਏ ਕਿੱਲੋ ਜੀ, ਇੱਕ ਰੇਟ ਰੱਖਿਆ ਜੀ, 250 ਰੁਪਏ ਕਿੱਲੋ।
ਸਬਜ਼ੀ ਦਾ ਵੇਖੀ ਸੀ ਵੀ ਤੋਲ ਕੇ ਮਿਲਦੀ ਹੈ ਨਾ, 100 ਰੁਪਏ ਕਿੱਲੋ, 50 ਰੁਪਏ, ਪਰ ਟਾਇਰ ਮੈਂ ਪਹਿਲੀ ਵਾਰ ਵੇਖੇ ਫਿਰੋਜ਼ਪੁਰ 'ਚ ਵੀ 250 ਰੁਪਏ ਕਿੱਲੋ ਤੋਲ ਕੇ।
ਬਾਅਦ ਜੀ ਲਾਤੇ ਟਾਇਰ ਹੁਣ ਫਿਰੋਜ਼ਪੁਰ ਦੇ ਵਿੱਚ 250 ਰੁਪਏ ਕਿੱਲੋ ਵਿਕਣਗੇ ਜੀ। ਹਾਂਜੀ।
ਆਹ ਬੜੀ ਵਧੀਆ ਵਧੀਆ ਗੁੱਡੀ ਦਿਖ ਰਹੀ ਆ, ਸਾਰੇ ਹੀ ਐਵੇਂ ਇਸੇ ਗੁੱਡੀ ਦੇ ਆ?
ਸਾਰੇ ਇਸੇ ਗੁੱਡੀ ਦਾ, 80 ਤੋਂ ਲੈ ਕੇ 90 95%, ਕੋਈ 100% ਪੂਰਾ ਹੀ ਨਵਾਂ ਟਾਇਰ, ਕੋਈ ਟਾਇਰ ਇਹੋ ਜਿਹੇ ਵੀ ਆ ਵਿੱਚ।
ਦਿਖਾਓਗੇ ਜੀ ਕੋਈ ਇੱਕ ਅੱਧਾ ਪੀਸ ਮੰਨ ਲਓ ਟਾਇਰ ਦਾ ਕਿਸੇ ਚੋਂ ਵੀ ਕੋਈ? ਇਹ ਕਾਹਦਾ ਟਾਇਰ ਆ?
ਆਹ ਵੇਖੋ ਜੀ, ਇਹ ਆਪਣਾ ਹੈਗਾ, ਇਹ ਡਸਟਰ ਦਾ ਟਾਇਰ ਹੈ।
ਹਾਂ।
ਤੇ ਵੇਖੋ ਬਿਲਕੁਲ ਨਵਾਂ ਪਿਆ ਹੋਇਆ ਟਾਇਰ, 95% ਗੁੱਡੀ।
ਇਹ ਚਾਰੋਂ ਟਾਇਰ ਮਿਲ ਜਾਣਗੇ?
ਚਾਰੋਂ ਟਾਇਰ ਮਿਲ ਜਾਣਗੇ ਜੀ। ਜੇ ਤੁਸੀਂ ਇੱਕ ਟਾਇਰ ਨਵਾਂ ਪਾਉਂਦੇ ਜੇ ਨਾ, ਤੇ ਇੱਕ ਟਾਇਰ ਦੇ ਬੱਜੇ ਆਪਾਂ ਨੂੰ ਚਾਰ ਟਾਇਰ, ਚਾਰੇ ਟਾਇਰ ਨਵਾਂ ਪੈ ਜਾਣਗੇ ਆਪਾਂ ਨੂੰ।
ਯਾਨੀ ਕਿ ਨਵਾਂ ਟਾਇਰ ਜਿੰਨੇ ਦਾ ਇੱਕ ਪੈਂਦਾ ਏ, ਓਨੇ 'ਚ ਚਾਰੇ ਤੋਲ ਕੇ ਬੰਨੇ।
ਓਨੇ 'ਚ ਆਪਾਂ ਚਾਰੇ ਪਾ ਦਿਆਂਗੇ ਤੋਲ ਕੇ ਜੀ। ਹਾਂਜੀ।
ਬਿਲਕੁਲ, ਬਹੁਤ ਵਧੀਆ ਇਹ ਸੌਦਾ ਆਪਾਂ ਕਹਿ ਸਕਦੇ ਹਾਂ। ਔਰ ਜਿਵੇਂ ਮੰਨ ਲਓ ਵੱਡੀਆਂ ਗੱਡੀਆਂ ਨੇ, ਮਹਿੰਗੇ ਟਾਇਰ ਹੁੰਦੇ ਆ, ਫੋਰਚੂਨਰ ਹੋ ਗਈ, ਨੋਵਾ ਹੋ ਗਈ ਜਾਂ ਹੋਰ ਵੱਡੀਆਂ ਲਗਜ਼ਰੀ ਗੱਡੀਆਂ ਹੋ ਗਈਆਂ, ਉਹਨਾਂ ਦੇ ਟਾਇਰ ਵੀ ਹੈਗੇ ਆ?
ਸਾਰਿਆਂ ਦੇ 250 ਰੁਪਏ ਤੋਲ ਕੇ, ਸਭ ਗੱਡੀਆਂ ਦੇ, A ਤੋਂ ਲੈ ਕੇ ਜ਼ੈਡ ਤੱਕ ਸਾਰੀਆਂ ਗੱਡੀਆਂ ਦੇ ਟਾਇਰ ਆ ਆਪਣੇ ਕੋਲ, ਤੇ ਸਾਰੇ 250 ਰੁਪਏ ਕਿੱਲੋ ਤੋਲ ਕੇ ਜੀ।
ਥੋੜ੍ਹੇ ਜਿਹਾ ਦਿਖਾਓਗੇ ਪਿੱਛੇ ਟਾਇਰ ਕਿੰਨੇ ਕੁ ਪਏ? ਆਜੋ, ਤੁਹਾਨੂੰ ਸਾਰੇ ਹੀ ਟਾਇਰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਕਿ ਕੋਈ ਇਹ ਗੁੱਡੀ ਗੱਡੀ ਕੱਢੀ ਵਾਲਾ ਤਾਂ ਨਹੀਂ ਕੋਈ ਹੁੰਦਾ?
ਨਾ ਨਾ, ਗੁੱਡੀ ਕੱਢਿਆ ਕੋਈ ਟਾਇਰ ਨਹੀਂ ਹੈਗਾ ਜੀ, ਕੋਈ ਵੀ ਸਾਬਤ ਕਰ ਦੇ ਗੁੱਡੀ ਕੱਢਿਆ, ਬਿਲਕੁਲ ਸਾਰੇ ਰੀਜਨਲ ਟਾਇਰ ਏ। ਤੇ ਆਹ ਵੇਖੋ, 14 ਨੰਬਰ, 15 ਨੰਬਰ, 12 ਤੋਂ ਲੈ ਕੇ 20 ਨੰਬਰ ਤੱਕ ਆਪਣੇ ਕੋਲ ਟਾਇਰ ਨੇ ਸਾਰੇ, ਤੇ ਸਾਰੇ ਟਾਇਰ 90 ਤੋਂ 95% ਨੇ।
ਤਾਂ ਬਿਲਕੁਲ ਇਹ ਫਿਰੋਜ਼ਪੁਰ ਦੇ ਸਤੀਏ ਵਾਲਾ, ਫਿਰੋਜ਼ਪੁਰ ਜੀਰਾ ਰੋਡ ਤੇ ਸਤੀਏ ਵਾਲੇ ਦੇ ਵਿੱਚ ਬਿਲਕੁਲ ਚੌਂਕ ਦੇ ਵਿੱਚ ਸ਼ਰਮਾ ਟਾਇਰਸ 250 ਰੁਪਏ ਕਿੱਲੋ ਲੈ ਕੇ ਆਏ ਆ। ਆਹ ਵੇਖ ਲਓ, ਤੁਹਾਨੂੰ ਸ਼ਾਇਦ ਲੱਗਦਾ ਹੋਊ ਵੀ ਇਹਨਾਂ ਤੋਂ ਕਾਗਜ਼ ਲੱਥਾ ਔਰ ਉਸ ਤੋਂ ਬਾਅਦ ਬਸ ਥੋੜ੍ਹੀ ਬਹੁਤੀ ਮਿੱਟੀ ਲੱਗੀ। ਵਾਕਈ ਕਾਗਜ਼ ਲੱਥੇ ਵਾਲੇ ਟਾਇਰ ਹੀ ਲੱਗਦੇ ਆ, ਕਿਉਂਕਿ ਬਿਲਕੁਲ ਨਵੇਂ, ਗੁੱਡੀ ਗੱਡੀ ਕੱਢੀ ਵਾਲੀ ਕੋਈ ਚੱਕਰ ਨਹੀਂ ਵੀ ਕੋਈ ਗੁੱਡੀ ਕੱਢੀ ਆ, ਨਾ, ਬਿਲਕੁਲ ਨਵੇਂ ਟਾਇਰ ਨੇ। ਔਰ ਇਸ ਤੋਂ ਬਾਅਦ ਸ਼ਰਮਾ ਜੀ, ਅਲਾਈ ਵੀਲ ਵੀ ਰੱਖੇ ਨੇ, ਨਵੇਂ ਨੇ ਕਿ ਪੁਰਾਣੇ ਨੇ?
ਹਾਂਜੀ ਹਾਂਜੀ, ਬਿਲਕੁਲ ਅਲਾਈ ਵੀਲ ਰੱਖੇ ਹੋਏ ਆ। ਅਲਾਈ ਵੀਲ ਥੋੜ੍ਹੇ ਜਿਹੇ ਬਸ ਚੱਲੇ ਪੁਰਾਣੇ, ਪਰ ਨਵੇਂ ਵਰਗੇ ਆ। ਤੇ ਇਹ ਵੀ ਆਪਣੇ ਕੋਲ 12 ਤੋਂ ਲੈ ਕੇ 20 ਇੰਚੀ ਤੱਕ ਪਏ ਅਲਾਈ, ਜਿਹੜੇ ਮਰਜ਼ੀ ਪਵਾਓ ਜੀ ਟਾਇਰ। ਹਾਂਜੀ।
ਇਹ ਤਾਂ ਰੇਟ ਮੁਤਾਬਕ ਹੋਣਗੇ, ਤੋਲ ਕੇ ਤਾਂ ਨਹੀਂ?
ਹਾਂਜੀ, ਨਹੀਂ, ਇਹ ਤੋਲ ਕੇ ਨਹੀਂ, ਇਹ ਰੇਟ ਮੁਤਾਬਕ ਹੈ, ਪਰ ਥੋੜ੍ਹਾ ਜਿਹਾ ਫਰਕ ਹੈ ਲੋਕਾਂ ਨਾਲੋਂ, ਸ਼ਹਿਰ ਨਾਲੋਂ, ਜਿਹੜੇ ਬਾਜ਼ਾਰ ਹੈ ਉਹਨਾਂ ਨਾਲੋਂ ਆਪਣੇ ਰੇਟ ਦਾ ਫਿਰ ਵੀ ਫਰਕ ਹੈ।
ਅੱਛਾ ਸ਼ਰਮਾ ਜੀ, ਇੱਕ ਚੀਜ਼ ਹੋਰ ਆ, ਮੰਨ ਲਓ ਇਹ ਨਵੇਂ ਵੀ ਰੱਖੇ ਕੁਝ ਟਾਇਰ ਤੁਸੀਂ ਇੱਥੇ, ਜਿਵੇਂ ਮੋਟਰਸਾਈਕਲਾਂ ਦੇ?
ਹਾਂਜੀ, ਮੋਟਰਸਾਈਕਲ, ਸਕੂਟਰੀਆਂ ਦੇ ਤੇ ਇਹ ਚੀਜ਼ਾਂ ਦੇ ਆਪਾਂ ਨਵੇਂ ਟਾਇਰ ਰੱਖੇ ਹੋਏ ਆ ਤੇ ਇਹ ਨਹੀਂ ਤੋਲ ਕੇ ਦੇਈਦੇ, ਤੇ ਬਾਕੀ ਸਾਰੇ ਗੱਡੀਆਂ ਦੇ A ਤੋਂ ਲੈ ਕੇ Z ਤੱਕ ਸਾਰਾ ਤੋਲ ਕੇ ਦੇਈਦਾ।
ਅੱਛਾ ਬਾਈ, ਇੱਕ ਚੀਜ਼ ਹੋਰ ਆ, ਕਈ ਵਾਰ ਬੰਦੇ ਦੇ ਅਲਾਏ ਵੀਲ ਗੱਡੀ ਦੇ ਹੁੰਦੇ ਨੇ ਚਾਰੇ, ਔਰ ਮੁੰਡੇ ਸ਼ੌਂਕ 'ਚ ਕਹਿੰਦੇ ਵੀ ਚੱਲ ਯਾਰ ਵੀ ਅਲਾਏ ਵੀਲ ਵੀ ਚਾਰੇ ਬਦਲੇ ਜਾਣ, ਟਾਇਰ ਵੀ ਨਵਿਆਂ ਵਰਗੇ ਮਿਲ ਜਾਣ, ਤੇ ਪੁਰਾਣੇ ਅਸੀਂ ਕਿਹਨੂੰ ਦਈਏ, ਉਹ ਰੱਖ ਕੇ ਤੇ ਉਹ ਹੋ ਜਾਂਦਾ ਕੰਮ ਮਤਲਬ?
ਹਾਂਜੀ, ਹਾਂਜੀ ਹਾਂਜੀ, ਹਾਂ ਬਿਲਕੁਲ ਜੀ, ਆਪਾਂ ਪੂਰੀ ਸੈਟਲਮੈਂਟ ਕਰਾਂਗੇ। ਕੋਈ ਵੀ ਟਾਇਰ ਲੈ ਕੇ ਆਵੇ, ਅਲਾਏ ਲੈ ਕੇ ਆਵੇ, ਸਾਡੇ ਪਸੰਦ ਜਿਹੜਾ ਵੀ ਟਾਇਰ ਲਾਏ ਹੁੰਦਾ ਆਪਾਂ ਉਹ ਉਹਨਾਂ ਨੂੰ ਪਾ ਕੇ ਦਿਆਂਗੇ। ਟਾਇਰ ਦਿਆਂਗੇ 250 ਰੁਪਏ ਕਿੱਲੋ ਤੇ ਆ ਵੀ ਆਪਾਂ ਮਤਲਬ ਵਧੀਆ ਜਾਇਜ਼ ਰੇਟ ਤੇ ਲਾ ਕੇ ਆਪਾਂ ਅਲਾਏ ਵੀਲ ਵੀ ਉਹਨਾਂ ਨੂੰ ਗੱਡੀ ਤਿਆਰ ਕਰ ਦਿਆਂਗੇ।
ਸ਼ਰਮਾ ਜੀ, ਇੱਕ ਵੀਡੀਓ ਵੇਖਣ ਵਾਲਿਆਂ ਵਾਸਤੇ ਅਸੀਂ ਆਫਰ ਦਿੰਨੇ ਹੁੰਨੇ ਆ, ਪਰ ਤੁਸੀਂ ਮੈਨੂੰ ਵੈਸੇ ਪਹਿਲਾਂ ਵੀ ਕਿਹਾ ਸੀ ਵੀਡੀਓ ਚੱਲਣ ਤੋਂ ਵੀ 250 ਰੁਪਏ ਕਿੱਲੋ ਤੋਂ ਅਸੀਂ ਨਹੀਂ ਘਟਾਉਂਦੇ, ਪਰ ਮੈਂ ਫਿਰ ਵੀ ਤੁਹਾਨੂੰ ਕਹਿੰਦਾ ਆਫਰ ਦੱਸੋ ਕੀ ਦੇਣੀ ਜਿਹੜੇ ਵੀਡੀਓ ਵੇਖ ਰਹੇ ਨੇ ਦੋਸਤ, ਜਿਹੜੇ ਵੀਡੀਓ ਵੇਖ ਕੇ ਇੱਥੇ ਆਉਣਗੇ, ਕਿਉਂਕਿ ਸੌਦਾ ਬੜਾ ਫਾਇਦੇ ਵਾਲਾ ਔਰ ਨਜ਼ਾਰਿਆਂ ਵਾਲਾ ਤੁਹਾਨੂੰ ਦਿੱਤਾ ਇਹ, ਕਿਉਂਕਿ 250 ਰੁਪਏ ਕਿੱਲੋ ਕਿਤੋਂ ਵੀ ਨਹੀਂ ਟਾਇਰ ਲੱਭਦਾ।
ਹਾਂਜੀ ਹਾਂਜੀ ਹਾਂਜੀ,
ਇੱਕ ਜਿੰਨੇ ਦਾ ਨਵਾਂ ਪੈਣਾ ਉਨੇ ਉਦੋਂ ਵੀ ਘੱਟ ਰੇਟ ਦੇ ਚਾਰੇ ਪੈ ਜਾਣੇ ਆ, 80, 85, 90% ਗੁੱਡੀ ਵਾਲੇ, ਗਰੰਟੀ ਵੀ ਨਾਲ ਦੇ ਦੇਣੀ ਆ।
ਗਰੰਟੀ ਵੀ ਵੀਰ ਜੀ, ਕੋਈ 10 ਦਿਨ, 15 ਦਿਨ, ਮਹੀਨਾ ਕੋਈ ਵੀ ਪ੍ਰੋਬਲਮ ਆਉਂਦੀ ਸਾਡੇ ਕੋਲ ਆਏ, ਅਸੀਂ ਤਾਂ ਚੈੱਕ ਕਰਕੇ ਦੇਵਾਂਗੇ ਟਾਇਰ ਬਿਲਕੁਲ।
ਹਾਂ,
ਤੇ ਕੋਈ ਵੀ ਤੁਹਾਡੀ ਵੀਡੀਓ ਵੇਖ ਕੇ ਆਉਂਦਾ, ਆਫਰ ਬਿਲਕੁਲ ਜੀ ਆਫਰ ਦਿੰਦੇ ਆ।
ਆਫਰ ਦਿਓ, ਦੇਣੀ ਪੈਣੀ ਆਫਰ।
ਕੋਈ ਵੀ ਤੁਹਾਡੀ ਵੀਡੀਓ ਦੇਖ ਕੇ ਆਉਂਦਾ, 2 ਟਾਇਰ ਲੈਂਦਾ, 4 ਟਾਇਰ ਲੈਂਦਾ, ਉਹਨੂੰ ਪਰ ਟਾਇਰ 100 ਰੁਪਈਆ ਲੈਸ ਕਰਾਂਗੇ ਜੀ, ਪਰ ਟਾਇਰ 100 ਰੁਪਈਆ ਲੈਸ ਕਰਾਂਗੇ।
ਪਰ ਟਾਇਰ 100 ਰੁਪਏ। ਲਓ ਜੀ, 250 ਰੁਪਏ ਕਿੱਲੋ ਤੁਹਾਨੂੰ ਮਿਲ ਗਏ ਤੋਲ ਕੇ। ਉਸ ਤੋਂ ਬਾਅਦ ਤੁਸੀਂ 2 ਟਾਇਰ, 3 ਟਾਇਰ, 4 ਟਾਇਰ, 5 ਟਾਇਰ ਜਿੰਨੇ ਵੀ ਲੈ ਲਏ, ਪਰ ਟਾਇਰ ਸ਼ਰਮਾ ਜੀ ਕਹਿੰਦੇ ਦਿਲ ਖੋਲ ਕੇ ਕਹਿਤਾ ਵੀ 100 ਰੁਪਈਆ ਪਰ ਟਾਇਰ ਮੈਂ ਫਿਰ ਵੀ ਲੈਸ ਕਰ ਦਿਆਂਗਾ।
ਹਾਂਜੀ, ਲੈਸ ਕਰ ਦਿਆਂਗੇ।
ਤੁਹਾਨੂੰ ਫਾਇਦਾ ਹੋਏਗਾ, ਤੁਹਾਡਾ ਤਾਂ ਨਹੀਂ ਨੁਕਸਾਨ।
ਨਹੀਂ ਨਹੀਂ, ਬਿਲਕੁਲ ਆਪਣਾ ਸਾਰੇ ਫਿਰੋਜ਼ਪੁਰ ਦਾ ਵਧੀਆ ਹੋਣਾ ਚਾਹੀਦਾ ਜੀ, ਆਪਣਾ ਵੀ ਉਹਦੇ ਵਿੱਚ ਕੋਈ ਗੱਲ ਨਹੀਂ, ਬਚਦਾ ਬਚੀ ਜਾਂਦਾ ਥੋੜ੍ਹਾ ਬਹੁਤ ਆਪਾਂ ਨੂੰ ਵੀ ਵਿੱਚ।
ਇਲਾਕੇ ਦੇ ਵਿੱਚ ਪਹਿਲੀ ਸ਼ਾਪ।
ਹਾਂ, ਆਪਣੇ ਫਿਰੋਜ਼ਪੁਰ 'ਚ 250 ਰੁਪਏ ਵਾਲੀ ਪਹਿਲੀ ਸ਼ੋਪ ਆ, ਆਪਾਂ ਹੀ ਖੋਲ੍ਹੀ ਆ।
ਅੱਛਾ, ਵੀਡੀਓ ਤੋਂ ਬਾਅਦ ਲੋਕਾਂ ਨੇ ਟਾਇਰ ਬਹੁਤ ਖਰੀਦਣ ਆਉਣਾ, ਮੈਨੂੰ ਇਹ ਦੱਸੋ ਵੀ ਪਿਆ ਮਾਲ ਕਿੰਨਾ ਕੁ, ਬਸ ਇੰਨਾ ਕੀ ਆ?
ਮੈਂ ਨਾ ਜੀ ਆਉਣ ਸਹੀ, ਆਪਣੇ ਕੋਲ ਵਾਧੂ ਗਡਾਊਨ ਭਰਿਆ ਪਿਆ ਪੂਰਾ ਫੁੱਲ ਇੱਕ ਕੰਟੇਨਰ ਦਾ, ਤੇ ਮਾਲ ਤਾਂ ਆਪਾਂ ਮੁੱਕਣ ਹੀ ਨਹੀਂ ਦਿੰਦੇ ਗੇ, ਆਪਾਂ ਵਾਧੂ ਪਿਆ ਰੱਬ ਦੀ ਕਿਰਪਾ।
ਇਹ ਵੀ ਸਾਰਾ ਨਵਾਂ ਹੀ ਆਇਆ ਮਾਲ ਜਾਂ ਚੰਗਾ ਚੰਗਾ ਵੇਚ ਲਿਆ?
ਨਾ ਨਾ ਜੀ, ਬਿਲਕੁਲ ਨਵਾਂ ਮਾਲ, ਫਰੈਸ਼ ਮਾਲ ਤੁਹਾਡੇ ਸਾਹਮਣੇ ਅੱਜ ਫਰੈਸ਼ ਆਇਆ, ਤੁਹਾਨੂੰ ਤਾਂ ਸੱਦਿਆ ਅੱਜ ਵੀ ਅੱਜ ਸਾਡੇ ਕੋਲ ਫਰੈਸ਼ ਮਾਲ ਆਇਆ, ਉਹ ਵੀ ਗਡਾਊਨ ਦੇ ਵਿੱਚ ਫੁੱਲ ਭਰਿਆ ਪਿਆ।
ਲੋਕੇਸ਼ਨ ਇਹਦੀ ਸਤੀਏ ਵਾਲਾ ਹੀ ਵੱਜਦੀ ਹੈ ਨਾ?
ਹਾਂ, ਨੀਅਰ ਮਠਾੜੂ ਏਜੰਸੀ, ਸਤੀਏ ਵਾਲਾ ਚੌਂਕ। ਹਾਂਜੀ
ਤਾਂ ਬਿਲਕੁਲ ਥੱਲੇ ਨੰਬਰ ਵੀ ਤੁਹਾਨੂੰ ਦੇ ਦਿੰਨੇ ਆ, ਕਾਲ ਕਰਕੇ ਵੀ ਗੱਲ ਕਰ ਸਕਦੇ ਹੋ ਬਾਈ ਦੇ ਨਾਲ, ਇੱਥੇ ਵਿਜ਼ਿਟ ਵੀ ਕਰ ਸਕਦੇ ਹੋ, ਤਸੱਲੀ ਪੂਰੀ ਕਰ ਸਕਦੇ ਹੋ। ਟਾਇਰਾਂ ਦੀ ਗਡਾਊਨ ਪੂਰੇ ਬਾਈ ਕੋਲੇ ਭਰੇ ਪਏ ਆ, ਵਾਧੂ ਟਾਇਰ ਪਏ ਆ, ਔਰ ਵਾਕਿਆ ਹੀ 80, 85, 90% ਟਾਇਰ ਬਿਲਕੁਲ ਨਵਿਆਂ ਵਰਗੇ ਆ। 250 ਰੁਪਏ ਕਿੱਲੋ ਆ ਔਰ ਆਫਰ ਨਾਲ 100 ਰੁਪਈਆ ਪਰ ਟਾਇਰ ਲੈਸ ਕਰਤਾ, ਔਰ ਪਹਿਲੀ ਵਾਰ ਫਿਰੋਜ਼ਪੁਰ ਦੇ ਵਿੱਚ ਹੋਇਆ। ਇੱਕ ਦੋ ਜ਼ਿਲ੍ਹਿਆਂ 'ਚ ਤਾਂ ਮੈਂ ਸੁਣਿਆ ਸੀ, ਪਰ ਫਿਰੋਜ਼ਪੁਰ 'ਚ ਪਹਿਲੀ ਵਾਰ ਹੋਇਆ ਹੈ। ਹੁਣ ਤੁਸੀਂ ਵਹੀਕਲ ਚੱਕੋ ਤੇ ਪਹੁੰਚੋ ਇਸ ਸ਼ਾਪ ਤੇ, ਚੈੱਕ ਕਰੋ, ਗਰੰਟੀ ਲਓ ਹਰੇਕ ਚੀਜ਼ ਵੱਲੋਂ। ਬਾਈ ਸ਼ਰਮਾ ਕਹਿੰਦਾ ਵੀ ਮੈਂ ਬਿਲਕੁਲ ਬੰਦੇ ਨੂੰ ਸੰਤੁਸ਼ਟ ਕਰਕੇ ਇੱਥੋਂ ਭੇਜੂੰਗਾ। ਬਾਕੀ ਥੱਲੇ ਨੰਬਰ ਲਿਖਿਆ, ਐਡਰੈਸ ਆ, ਇੱਥੇ ਪਹੁੰਚ ਕੇ ਪੂਰੀ ਜਾਣਕਾਰੀ ਤੁਸੀਂ ਇਹਨਾਂ ਤੋਂ ਲੈ ਸਕਦੇ।
ਬਿਲਕੁਲ।